ਬਹੁਤ ਗੰਭੀਰ ਇਲਜ਼ਾਮ ਨੇ ਔਰ ਜਿਹੜੇ ਪਾਰਟੀਆਂ ਬਦਲਦੇ ਨੇ, ਜਿਹੜੇ ਨੋਨ ਰਹੇ ਨੇ ਇਸ ਗੱਲ ਦੇ ਲਈ ਤੇ ਹੁਣ ਵੀ ਉਹ ਸਰਕਾਰਾਂ ਦਾ ਆਸਰਾ ਲੈਣਾ ਚਾਹੁੰਦੇ ਨੇ ਆਪਣੀਆਂ ਪਾਰਟੀਆਂ ਛੱਡ ਕੇ। ਇੱਕ ਤਾਂ ਉਹ ਉਮੀਦਵਾਰ ਹੈ, ਮੈਂ ਉਹਦਾ ਨਾਮ ਨਹੀਂ ਲਵਾਂਗਾ, ਸਮਝ ਗਏ ਲੋਕ ਕਿ ਕਿਸ ਤਰ੍ਹਾਂ ਦੇ ਗੰਭੀਰ ਇਲਜ਼ਾਮ ਨੇ ਉਹਨਾਂ ਤੇ। ਦੂਸਰਾ ਇੱਕ ਵਿਅਕਤੀ ਉਹ ਹੈ ਜਿਹੜਾ ਧੌਣ ਤੇ ਗੋਡਾ ਰੱਖ ਕੇ ਔਰ ਲੋਕਾਂ ਨੂੰ ਗੋਲੀ ਮਾਰਨ ਦੀ ਧਮਕੀ ਦੇ ਕੇ ਆਪਣੇ ਪਰਿਵਾਰ ਨੂੰ ਜਿਤਾਉਣਾ ਚਾਹੁੰਦਾ। ਇਹ ਲੋਕਾਂ ਨੇ ਦੇਖਣਾ ਕਿ ਦਿਨ ਦਿਹਾੜੇ ਜਿਹੜੀਆਂ ਮੌਤਾਂ ਹੋ ਰਹੀਆਂ ਪੰਜਾਬ ਦੇ ਅੰਦਰ, ਕੀ ਤੁਸੀਂ ਪੁਰਾਣੇ ਦਿਨ ਫੇਰ ਵਾਪਸ ਲਿਆਉਣਾ ਚਾਹੁੰਦੇ? ਹਾਲਾਤ ਉਹ ਮਾੜੇ ਹਾਲਾਤ ਤਰਨ ਤਾਰਨ ਵਾਲੇ ਲੋਕਾਂ ਨੇ ਵੇਖੇ ਹੋਏ। ਸੋ ਮੈਨੂੰ ਲੱਗਦਾ ਕਿ ਤੀਸਰੇ ਜਿਹੜੇ ਵਿਅਕਤੀ ਨੇ, ਜਿਹੜੇ ਸੰਵਿਧਾਨ ਨੂੰ ਹੀ ਨਹੀਂ ਮੰਨਦੇ, ਕਨਸਟੀਟਿਊਸ਼ਨ ਆਫ ਇੰਡੀਆ, ਬਾਬਾ ਸਾਹਿਬ ਅੰਬੇਦਕਰ, ਤਿਰੰਗੇ ਦੀ ਹਿਫਾਜ਼ਤ ਕਰਨਾ ਸਾਡਾ ਫਰਜ਼ ਹੈ। ਜਿਹੜਾ ਤਿਰੰਗਾ ਹੈ, ਦੇਸ਼ ਦਾ ਤਿਰੰਗਾ, ਕਾਂਗਰਸ ਦਾ ਤਿਰੰਗੇ ਦੀ ਗੱਲ ਨਹੀਂ ਕਰਦੇ, ਦੇਸ਼ ਦੇ ਤਿਰੰਗੇ ਦੀ ਹਿਫਾਜ਼ਤ ਕਰਨਾ ਸਾਡਾ ਫਰਜ਼ ਹੈ। ਜਿਹੜਾ ਦੇਸ਼ ਦੇ ਸੰਵਿਧਾਨ ਨੂੰ ਹੀ ਨਹੀਂ ਮੰਨਦਾ ਤੇ ਦੇਸ਼ ਦੇ ਤਿਰੰਗੇ ਨੂੰ ਨਹੀਂ ਮੰਨਦਾ, ਕੀ ਉਹਨਾਂ ਲੋਕਾਂ ਨੂੰ ਤੁਸੀਂ ਜਿਤਾਉਣਾ? ਇੱਕ ਪਾਸੇ ਉਹ ਉਮੀਦਵਾਰ ਹੈ, ਦੋ ਪਾਰਟੀਆਂ ਦੇ, BJP ਦਾ ਉਮੀਦਵਾਰ ਹੈ ਜਿਨ੍ਹਾਂ ਨੇ ਪੰਜਾਬ ਦੇ ਨਾਲ ਵਿਤਕਰਾ ਕੀਤਾ, ਦੂਜੇ ਪਾਸੇ ਪਾਰਟੀ ਵੀ ਹੈ। ਹੜ੍ਹਾਂ ਦੇ ਵਿੱਚ ਜੋ ਹਾਲਾਤ ਹੋਏ, ਜੋ ਨਸ਼ੇ ਦੇ ਹਾਲਾਤ ਨੇ, ਜੋ ਗੈਂਗਸਟਰਾਂ ਦੇ ਹਾਲਾਤ ਨੇ, ਜੋ ਮੁਕੰਮਲ ਤੌਰ ਤੇ ਫੇਲ ਹੋ ਚੁੱਕੀ ਹੈ ਸਰਕਾਰ। ਸੋ ਇੱਕ ਪਾਸੇ ਕਾਂਗਰਸ ਦਾ ਉਮੀਦਵਾਰ ਹੈ ਜਿਹੜਾ ਇਸ ਇਲਾਕੇ ਨਾਲ ਸੰਬੰਧਿਤ ਹੈ, ਕਿਸੇ ਪ੍ਰਕਾਰ ਦਾ ਕੋਈ ਆਰੋਪ ਨਹੀਂ ਹੈ ਔਰ ਇਹ ਵਿਅਕਤੀਗਤ ਜੀਵਨ ਤੇ ਔਰ ਜਿਹੜਾ ਮਿੱਠਬੋਲੜਾ ਤੇ ਹੱਥ ਜੋੜ ਕੇ ਨਿਮਰਤਾ ਦੇ ਨਾਲ ਲੋਕਾਂ ਤੋਂ ਵੋਟ ਮੰਗਦਾ ਇੱਕ ਸ਼ਰੀਫ ਇਨਸਾਨ। ਸੋ ਮੈਨੂੰ ਲੱਗਦਾ ਕਿ ਤਰਨਤਾਰਨ ਦੇ ਮਾਝੇ ਦੇ ਲੋਕ ਬੜੇ ਜੁਝਾਰੂ ਲੋਕ ਨੇ ਇੱਥੋਂ ਦੇ, ਇਸ ਜ਼ਿਲ੍ਹੇ ਦੇ। ਇਹ ਇਨਕਲਾਬੀ ਲੋਕ ਨੇ, ਇਹ ਇਨਕਲਾਬ ਖੜਾ ਕਰਦੇ ਨੇ, ਇਸ 'ਚ ਕੋਈ ਦੋ ਰਾਏ ਨਹੀਂ ਹੈ, ਲੇਕਿਨ ਕੇਵਲ ਤੇ ਕੇਵਲ ਗੱਲ ਸਮਝਣ ਦੀ ਹੈ। ਔਰ ਮੈਨੂੰ ਲੱਗਦਾ ਕਿ ਉਹ ਪਾਰਲੀਮੈਂਟ ਦੀਆਂ ਚੋਣਾਂ ਤੋਂ ਬਾਅਦ ਮਾਝੇ ਦੇ ਉਸ ਜੁਝਾਰੂ ਲੋਕਾਂ ਨੇ, ਜਿਨ੍ਹਾਂ ਦੀਆਂ ਮਿਸਾਲਾਂ ਪੂਰੀ ਦੁਨੀਆ ਦੇ ਵਿੱਚ ਲੋਕ ਦਿੰਦੇ, ਸੋ ਮੈਨੂੰ ਲੱਗਦਾ ਕਿ ਉਹ ਬੜੇ ਸਿਆਣਪ ਦੇ ਨਾਲ ਇਸ ਜਿਮਨੀ ਚੋਣ ਦਾ ਫੈਸਲਾ ਲੈਣਗੇ ਤਾਂ ਜੋ ਇੱਥੋਂ ਸੁਨੇਹਾ ਪੂਰੇ ਪੰਜਾਬ ਭਰ ਦੇ ਵਿੱਚ ਜਾਏ। ਅੱਜ ਲੋਕ ਇਹ ਗੱਲ ਕਹਿ ਰਹੇ ਨੇ, ਲੋਕਾਂ ਦੀ ਜ਼ੁਬਾਨ ਤੇ ਹੈ ਕਿ ਕਾਂਗਰਸ ਪਾਰਟੀ ਸੱਤਾ ਸਰਕਾਰ 'ਚ ਮੁੜ ਵਾਪਸ ਆ ਰਹੀ, ਮੁੜ ਵਾਪਸ ਆ ਰਹੀ ਹੈ।
ਥੱਲੇ ਰੱਖ ਫਿਰ ਲੋਗੋ, ਤੂੰ ਵੀ ਥੱਲੇ ਰੱਖ।
ਆਮ ਆਦਮੀ ਪਾਰਟੀ ਦਾ ਬਦਲਾਵ ਲੋਕਾਂ ਨੇ ਦੇਖ ਲਿਆ ਹੈ। ਲੋਕ ਤੰਗ ਹੈ, ਪੁਲਿਸ ਕਰਮਚਾਰੀ, ਮੁਲਾਜ਼ਮ। ਅੱਜ ਪੰਜਾਬ ਦੀ ਇਕਨੋਮੀ ਦੇ ਹਾਲਾਤ ਬੜੇ ਮਾੜੇ, ਪੰਜਾਬ ਡੁੱਬਦਾ ਜਾ ਰਿਹਾ। ਸੋ ਇਹਨਾਂ ਗੱਲਾਂ ਤੇ ਕਿਸਾਨੀ ਦੇ ਬੜੇ ਮਾੜੇ ਨੇ, ਮਜ਼ਦੂਰਾਂ ਦੇ, ਵਪਾਰ ਦੇ।
ਤਾਂ ਚੁੱਕ ਰੱਖ, ਤਾਂ ਚੁੱਕ।
ਸੋ ਮੈਨੂੰ ਉਮੀਦ ਹੈ ਪੂਰਨ ਕਿ ਇਹਨਾਂ ਤਮਾਮ ਚੀਜ਼ਾਂ ਨੂੰ, ਗੱਲਾਂ ਨੂੰ, ਲਾਅ ਐਂਡ ਆਰਡਰ ਤੇ ਹੋਰ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ ਲੋਕ ਫਤਵਾ ਦੇਣਗੇ, ਕਿਉਂਕਿ ਇਹ ਸੁਨੇਹਾ ਪੂਰੇ ਪੰਜਾਬ ਭਰ ਦੇ ਵਿੱਚ।
ਰਾਜਾ ਜੀ ਇਹਨੂੰ ਰਾਜਾ ਜੀ, ਇਹਨੂੰ 27 ਦਾ ਸੈਮੀ ਫਾਈਨਲ ਦੇ ਤੌਰ ਤੇ ਦੇਖਿਆ ਜਾ ਸਕਦਾ?
ਦੇਖੋ, ਸੈਮੀ ਫਾਈਨਲ ਜਿਹੜੀ ਗੱਲ ਹੈ, ਉਹਦੇ 'ਚ ਇਹ ਹੈ ਕਿ ਜ਼ਰੂਰੀ ਨਹੀਂ ਹੁੰਦਾ। ਕਈ ਵਾਰੀ ਸੱਤਾ ਪਾਰਟੀ ਸਰਕਾਰ ਨੇ ਕਈ ਇੱਕ ਦੋ ਚੁਣਾਵ ਜਿੱਤ ਲਏ ਆ, ਬਾਈ ਇਲੈਕਸ਼ਨ ਅਸੀਂ ਵੀ ਜਿੱਤੇ ਆ, ਬਾਈ ਇਲੈਕਸ਼ਨ ਬਰਨਾਲਾ ਦਾ। ਇਹਨੂੰ ਇਸ ਤਰ੍ਹਾਂ ਨਹੀਂ, ਪਰ ਹਾਂ, ਇੱਥੋਂ ਇੱਕ ਸੁਨੇਹਾ ਪੂਰੇ ਪੰਜਾਬ ਭਰ ਦੇ ਵਿੱਚ ਜ਼ਰੂਰ ਜਾਏਗਾ ਕਿ ਪੰਜਾਬ ਦੇ ਲੋਕ ਅਗਲੀ ਸਰਕਾਰ ਕਿਸ ਤਰ੍ਹਾਂ ਦੀ ਬਣਾਉਣਾ ਚਾਹੁੰਦੇ।
ਯਾਨੀ ਨਬਜ਼ ਜਿਹੜੀ ਲੋਕਾਂ ਦੀ ਉਹ।
ਯੈਸ, 100%। ਲੋਕ ਅੱਕ ਗਏ ਯਾਰ, ਕਦੇ ਉਸ ਪਾਰਟੀ 'ਚ, ਕਦੇ ਮੈਂ ਤੱਕੜੀ 'ਚ ਆ ਗਿਆ, ਹੁਣ ਮੈਂ ਝਾੜੂ 'ਚ ਆ ਗਿਆ। ਯਾਰ, ਇਹ ਕੋਈ ਗੱਲ ਹੈ? ਲੋਕ ਅੱਕ ਗਏ ਨੇ ਕਿ ਰਾਜਨੀਤਿਕ ਪਾਰਟੀਆਂ ਗੈਂਗਸਟਰਾਂ ਨੂੰ ਟਿਕਟਾਂ ਦੇਣ ਲੱਗ ਪਈਆਂ ਜਿਹੜੇ ਗੋਲੀ ਮਾਰ ਰਹੇ ਨੇ। ਲੋਕ ਅੱਕ ਗਏ ਨੇ। ਮੈਨੂੰ ਤੁਸੀਂ ਜਿਤਾਇਆ ਹੈ, ਮੰਨ ਲਓ ਮੈਨੂੰ ਇੱਥੋਂ ਦੇ ਇਲਾਕੇ ਨੇ ਜਿਤਾਇਆ, ਜੇ ਮੈਂ ਉਦੋਂ ਬਾਅਦ ਮਿਲਿਆ ਹੀ ਨਾ, ਲੱਭਾ ਹੀ ਨਾ, ਫਿਰ ਮੈਨੂੰ ਜਿਤਾਉਣ ਦਾ ਕੀ ਫਾਇਦਾ ਹੋਇਆ? ਇਲਾਕੇ ਲੋਕ ਸਮਝਦਾਰ ਨੇ, ਲੋਕ ਚਾਹੁੰਦੇ ਨੇ ਇਲਾਕੇ ਦੀ ਤਰੱਕੀ ਕੌਣ ਕਰਾਏਗਾ? ਜਿਹੜਾ ਜਿੱਤਿਆ ਹੋਇਆ ਸਾਡੇ ਗਲੀਆਂ 'ਚ ਘੁੰਮੇਗਾ। ਜੇ ਕੋਈ ਗਲੀਆਂ 'ਚ ਹੀ ਨਾ ਘੁੰਮੇਗਾ ਤੇ ਇਕੱਲਾ ਜਿਤਾ ਦਿਓ ਤੇ ਫਿਰ ਕੰਮ ਕਿੱਧਰ ਨੂੰ ਜਾਏਗਾ? ਸੋ ਮੈਨੂੰ ਪੂਰਨ ਉਮੀਦ ਹੈ ਕਿ ਮਾਝੇ ਦੇ ਲੋਕ ਪੰਜਾਬ ਚੋਂ, ਮੈਂ ਸਮਝਦਾ ਕਿ ਸਭ ਤੋਂ ਵੱਧ ਸਮਝਦਾਰ ਤੇ ਜੁਝਾਰੂ ਲੋਕ ਨੇ, ਲੜਾਕੇ ਲੋਕ ਨੇ, ਅਣਖਰ ਗੈਰਤਮੰਦ ਲੋਕ, ਉਹ ਜ਼ਰੂਰ ਕਾਂਗਰਸ ਪਾਰਟੀ ਦੇ ਹੱਕ ਵਿੱਚ।
ਹੁਣ ਤੁਸੀਂ ਰਾਜਾ ਵੜਿੰਗ ਦੇ ਬਿਆਨ ਸੁਣ ਕੇ ਹਟੇ ਹੋ। ਰਾਜਾ ਵੜਿੰਗ ਨੇ ਵਿਰੋਧੀ ਪਾਰਟੀਆਂ ਦੇ ਚੁਣੇ ਹੋਏ ਉਮੀਦਵਾਰਾਂ ਤੇ ਨਿਸ਼ਾਨੇ ਸਾਧੇ ਨੇ। ਦੱਸ ਦਈਏ ਕਿ ਤਰਨਤਾਰਨ ਵਿਧਾਨ ਸਭਾ ਹਲਕੇ ਦੇ ਵਿੱਚ ਹੋਣ ਵਾਲੀ ਜਿਮਨੀ ਚੋਣ ਨੂੰ ਲੈ ਕੇ ਸਾਰੀਆਂ ਸਿਆਸੀ ਪਾਰਟੀਆਂ ਦੇ ਵੱਲੋਂ ਚੋਣ ਪ੍ਰਚਾਰ ਤੇਜ਼ੀ ਨਾਲ ਜਿਹੜਾ ਉਹ ਕੀਤਾ ਜਾ ਰਿਹਾ। ਰਾਜਾ ਵੜਿੰਗ ਨੇ ਕਿਹਾ ਕਿ ਲੋਕ ਤੈਅ ਕਰਨ ਕਿ ਉਹਨਾਂ ਨੂੰ ਕਿਹੋ ਜਿਹਾ ਲੀਡਰ ਚਾਹੀਦਾ, ਜੇਲ੍ਹ ਅੰਦਰ ਬੈਠਾ ਜਾਂ ਜੇਲ੍ਹ ਤੋਂ ਬਾਹਰ ਲੋਕਾਂ ਵਿੱਚ ਰਹਿ ਕੇ ਕੰਮ ਕਰਨ ਵਾਲਾ। ਉਹਨਾਂ ਨੇ ਅੱਗੇ ਕਿਹਾ ਕਿ ਕਾਂਗਰਸ ਦਾ ਉਮੀਦਵਾਰ ਕਰਨਵੀਰ ਸਿੰਘ ਬੁਰਜ ਇੱਥੋਂ ਦੇ ਜੰਮਪਲ ਤੇ ਲੋਕਾਂ ਨਾਲ ਜੋੜ ਕੇ ਰੱਖਣ ਵਾਲੇ ਨੇ, ਇਸ ਲਈ ਹਲਕੇ ਦੇ ਵੋਟਰ ਉਸ ਨੂੰ ਜਿਹੜਾ ਵੱਡੇ ਅੰਤਰ ਨਾਲ ਜਿਤਾਉਣਗੇ। ਵੜਿੰਗ ਨੇ ਅੱਗੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਉਮੀਦਵਾਰ ਤੇ ਨਿਸ਼ਾਨਾ ਸਾਧਦਿਆਂ ਕਿ ਉਹ ਤਿੰਨ ਵਾਰ ਵਿਧਾਇਕ ਰਹਿ ਚੁੱਕਿਆ ਤੇ ਅਕਾਲੀ ਦਲ ਛੱਡ ਕੇ ਆਪ ਦੇ ਵਿੱਚ ਗਿਆ ਸੀ। ਤਰਨਤਾਰਨ ਦੇ ਲੋਕ ਉਸ ਦੀਆਂ ਕੀਤੀਆਂ ਨਾਲ ਚੰਗੀ ਤਰ੍ਹਾਂ ਜਾਣੂ ਨੇ। ਰਾਜਾ ਵੜਿੰਗ ਨੇ ਕਿਹਾ ਕਿ ਕਾਂਗਰਸ ਨੇ ਅਮਨ ਤੇ ਸ਼ਾਂਤੀ ਲਈ ਬੇਅੰਤ ਸ਼ਹਾਦਤਾਂ ਦਿੱਤੀਆਂ ਨੇ ਤੇ ਅੱਜ ਦਾ ਪੰਜਾਬ ਕੁਰਬਾਨੀਆਂ ਦੀ ਬੁਨਿਆਦ ਤੇ ਖੜਾ। ਉਹਨਾਂ ਨੇ ਕਿਹਾ ਕਿ ਹੁਣ ਫੈਸਲਾ ਤਰਨਤਾਰਨ ਦੇ ਲੋਕਾਂ ਨੇ ਕਰਨਾ ਕਿ ਉਹ ਕਿਸੇ ਐਸੇ ਵਿਅਕਤੀ ਨੂੰ ਚੁਣਨਗੇ ਜੋ ਲੋਕਾਂ ਵਿੱਚ ਰਹਿ ਕੇ ਕੰਮ ਕਰੇ ਜਾਂ ਫਿਰ ਕਿਸੇ ਜੇਲ੍ਹ ਅੰਦਰ ਬੈਠੇ ਹੋਏ ਵਿਅਕਤੀ ਨੂੰ।